ਭਗਤ ਖਜ਼ਾਨਾ ਭਗਤਨ ਕਉ ਦੀਆ,
ਭਗਤੀ ਦਾ ਖਜ਼ਾਨਾ ਸੱਚੇ ਪਾਤਸ਼ਾਹ ਨੇ ਆਪਦੇ ਭਗਤਾਂ ਸੰਤਾਂ ਨੂੰ ਦੇਣਾ ਕੀਤਾ ਹੈ।
ਨਾਉ ਹਰ ਧਨ ਸੱਚ ਸੋਏ।
ਹਰੀ ਦਾ ਜਿਹੜਾ ਨਾਮ ਹੈ ਇਹੋ ਹੀ ਧਨ ਹੈ ਸੱਚਾ, ਤੇ ਸੱਚੀ ਸੋਭਾ ਦੇ ਦੇਣ ਵਾਲਾ ਹੈ। ਬਾਕੀ ਸੋਭਾ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ, ਇਹ ਜਗ ਮੈਂ ਸੋਭਾ ਨਾਮ ਕੀ ਬਿਨ ਨਾਵੈ ਸੋਭ ਨਾ ਹੋਏ। ਹਰੀ ਦਾ ਨਾਮ ਧਨ ਹੀ ਸੱਚੀ ਸੋਭਾ ਦੇ ਦੇਣ ਵਾਲਾ ਹੈ।
ਅਖੁੱਟ ਨਾਮ ਧਨ ਕਦੇ ਨਿਖੁੱਟੈ ਨਾਹੀ,
ਫੇਰ ਇਹ ਨਾਮ ਐਸਾ ਧਨ ਹੈ ਅਖੁੱਟ ਮੁੱਕਦਾ ਨਹੀਂ ਹੈ। ਬਾਕੀ ਦੇ ਧਨ ਮੁੱਕ ਜਾਂਦੇ, ਪਦਾਰਥ ਨਾਸ ਹੋ ਜਾਂਦੇ ਐ।
ਕਿਨੈ ਨਾ ਕੀਮਤ ਹੋਏ।
ਫੇਰ ਬਾਹਰਲੇ ਧਨ ਦਾ ਮੁੱਲ ਪੈ ਜਾਂਦਾ ਵੀ ਇਹਦੇ ਕੋਲ ਕਰੋੜ ਹੈ, ਇਹ ਲੱਖਾਂ ਵਾਲਾ ਜਾਂ ਅਰਬ ਵਾਲਾ ਹੈ ਜਾਂ ਪਦਮ ਧਨ ਵਾਲਾ ਹੈ। ਇਸ ਨਾਮ ਦੀ ਕਿਸੇ ਪਾਸੋਂ ਕੀਮਤ ਹੀ ਨਹੀਂ ਹੋ ਸਕਦੀ। ਵੀ ਸਵਰਗ ਦੀ ਪ੍ਰਾਪਤੀ ਕੀਮਤ ਹੈ ਨਾਮ ਦੀ, ਜਾਂ ਬੈਕੁੰਠ ਦੀਆਂ ਚਾਰ ਮੁਕਤੀਆਂ ਦੀ ਪ੍ਰਾਪਤੀ ਹੈ, ਜਾਂ ਬ੍ਰਹਮ ਲੋਕ ਦੀ ਪ੍ਰਾਪਤੀ, ਇਹ ਨਹੀਂ ਕਿਸੇ ਦੇ ਪਾਸੋਂ ਕੀਮਤ ਹੋ ਸਕਦੀ। ਅਮੋਲਕ ਨਾਮ ਹੈ, ਪਾਰਬ੍ਰਹਮ ਅਮੋਲਕ ਦੀ ਪ੍ਰਾਪਤੀ ਕਰਾਉਣ ਵਾਲਾ।
ਨਾਮ ਧਨ ਮੁਖ ਉਜਲੇ ਹੋਏ,
ਜਿਨ੍ਹਾਂ ਪਾਸ ਨਾਮ ਧਨ ਹੈ ਉਹਨਾਂ ਦੇ ਲੋਕ ਪਰਲੋਕ ਉਜਲ ਮੁਖ ਹੋ ਗਏ ਹਨ।
ਹਰ ਪਾਇਆ ਸੱਚ ਸੋਏ।
ਉਹਨਾਂ ਨੂੰ ਸੋ ਹਰੀ ਸੱਚੇ ਨੂੰ ਪਾਇਆ ਹੈ ਤੇ ਸੱਚੇ ਦੀ ਸੋਭਾ ਕਰਦੇ ਰਹਿੰਦੇ ਹਰ ਵਕਤ।
ਮਨ ਮੇਰੇ
ਉਹਨਾਂ ਦੀ ਸੱਚੇ ਜੈਸੀ ਸੋਭਾ ਹੈ।
ਮਨ ਮੇਰੇ ਗੁਰ ਸਬਦੀ ਹਰ ਪਾਇਆ ਜਾਏ।
ਹੇ ਮੇਰੇ ਪਿਆਰੇ ਮਨਾ, ਗੁਰਾਂ ਦੀ ਸ਼ਬਦ ਦੀ ਕਮਾਈ ਕਰਕੇ ਅਕਾਲ ਪੁਰਖ ਪ੍ਰਾਪਤ ਕੀਤਾ ਜਾਂਦਾ ਹੈ।
ਬਿਨ ਸਬਦੈ ਜਗ ਭੁੱਲਦਾ ਫਿਰਦਾ,
ਬਿਨਾਂ ਗੁਰੂ ਸਾਹਿਬ ਦੇ ਸ਼ਬਦ ਤੋਂ ਜਗਤ ਭੁੱਲਦਾ ਫਿਰਦਾ। ਕੋਈ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਲੱਗੇ ਫਿਰਦੇ ਹੈ, ਦੇਵੀ ਦੇਵਾ ਪੂਜੀਏ ਭਾਈ ਕਿਆ ਮੰਗੋ ਕਿਆ ਦੇ। ਕੋਈ ਦੇਵੀ ਦੇਵਤੇ ਰੁੰਨਾਂ 'ਚ ਪਏ ਰਹਿੰਦੇ ਹਨਗੇ। ਬਿਨਾਂ ਸ਼ਬਦ ਤੋਂ ਜਗਤ ਭੁੱਲਦਾ ਫਿਰਦਾ ਹੈ। ਕੋਈ ਕਹਿੰਦਾ ਮੈਨੂੰ ਫਲਾਣੇ ਦੇਵਤੇ ਰੁੰਨਣਾ ਹੈ, ਕੋਈ ਕਹਿੰਦਾ ਮੈਨੂੰ ਭੈਰੂ ਚਿੰਬੜਿਆ ਹੈ, ਕੋਈ ਕਹਿੰਦਾ ਹਨੂਮਾਨ ਚਿੰਬੜਿਆ ਹੋਇਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਬਿਨਾਂ ਸ਼ਬਦ ਤੋਂ ਜਗਤ ਭੁੱਲ ਵਿੱਚ ਭੁੱਲਦਾ ਫਿਰਦਾ ਹੈ।
ਦਰਗਹਿ ਮਿਲੈ ਸਜਾਈ।
ਉਹਨਾਂ ਨੂੰ ਦਰਗਾਹ 'ਚ ਵੀ ਸਜ਼ਾ ਮਿਲਦੀ ਹੈ, ਸੱਚਖੰਡ ਵਿੱਚ ਜਾ ਕੇ ਦਰਗਾਹ ਪਰਲੋਕ 'ਚ ਵੀ ਸਜ਼ਾ ਮਿਲਦੀ ਹੈ। ਦਰ ਸੰਸਾਰ ਰੂਪੀ ਗਏ ਜਗ੍ਹਾ 'ਚ ਵੀ ਉਹਨਾਂ ਨੂੰ ਸਜ਼ਾ ਮਿਲਦੀ ਹੈ ਦੁਨੀਆ ਦੀ ਕੁਕਰਮ ਕਰਨੇ ਕਰਕੇ। ਦਰ ਅੰਦਰ ਜਿਹੜੀ ਗਏ ਹੈ ਹਿਰਦਾ, ਉਹਦੇ 'ਚ ਕਾਮ ਕ੍ਰੋਧ ਆਦਿਕਾਂ ਕਰਕੇ ਹਰ ਵਕਤ ਸਜ਼ਾਵਾਂ ਮਿਲਦੀਆਂ ਰਹਿੰਦੀਆਂ ਹਨਗੀਆਂ। ਦੁੱਖ ਜੇ ਦੁੱਖ ਹੋਇਆ ਰਹਿੰਦਾ ਹੈ ਤੇ ਉਹ ਸੱਚੀ ਦਰਗਾਹ ਵਿੱਚ ਸੱਚਖੰਡ 'ਚ ਵੀ ਸਜ਼ਾ ਮਿਲਦੀ ਉਹਨਾਂ ਪੁਰਖਾਂ ਨੂੰ।
ਰਹਾਉ ਇਸ ਦੇਹੀ ਅੰਦਰ ਪੰਚ ਚੋਰ ਵਸਹਿ,
ਇਹ ਦੇਹੀ ਦੇ ਅੰਦਰ ਪੰਜ ਚੋਰ ਵਸਦੇ ਹਨ।
ਕਾਮ ਕ੍ਰੋਧ ਲੋਭ ਮੋਹ ਅਹੰਕਾਰਾ।
ਕਾਮ ਦਾ ਫਿਰਨਾ ਜੋ ਵਸਤੂ ਵਿਚਾਰ ਨੂੰ ਚੁਰਾ ਕੇ ਲੈ ਜਾਂਦਾ, ਜੋ ਕ੍ਰੋਧ ਹੈ ਸ਼ਾਂਤੀ ਨੂੰ ਲੈ ਜਾਂਦਾ ਹੈ, ਲੋਭ ਸੰਤੋਖ ਨੂੰ ਲੈ ਜਾਂਦਾ ਹੈ, ਮੋਹ ਵਿਵੇਕ ਨੂੰ ਲੈ ਜਾਂਦਾ ਹੈ, ਹੰਕਾਰ ਨਿਮਰਤਾ ਨੂੰ ਲੈ ਜਾਂਦਾ ਹੈ। ਇਹ ਚੋਰ ਰਹਿੰਦੇ ਹਨ।
ਅੰਮ੍ਰਿਤ ਲੂਟਹਿ ਮਨਮੁਖ ਨਹੀਂ ਬੂਝਹਿ,
ਅੰਮ੍ਰਿਤ ਜੋ ਸ਼ੁਭ ਗੁਣ ਹਨ, ਇਹਨਾਂ ਦੇ ਅੰਮ੍ਰਿਤ ਰੂਪ ਸ਼ੁਭ ਗੁਣਾਂ ਨੂੰ ਅੰਦਰ ਜੋ ਆਤਮ ਆਨੰਦ ਦੀ ਪ੍ਰਾਪਤੀ ਹੋਣੀ ਸੀ, ਉਹਦੇ ਵੱਲੋਂ ਮਨ ਨੂੰ ਜਿਹੜਾ ਬੇਮੁਖ ਕਰ ਦਿੰਦੇ, ਉਹ ਲੁੱਟ ਰਹੇ ਹਨ।
ਨਹੀਂ ਬੂਝਹਿ।
ਮਨਮੁਖ ਨਹੀਂ ਸਮਝਦੇ ਇਸ ਗੱਲ ਨੂੰ।
ਕੋਇ ਨਾ ਸੁਣੈ ਪੁਕਾਰਾ।
ਉਹ ਜੇ ਚਾਂਗਾ ਮਾਰਦੇ ਵੀ ਕੌਣ ਕਿਹਦੀ ਪੁਕਾਰ ਸੁਣਦਾ, ਸਾਰੇ ਰੋਂਦੇ ਵੇਖੀਦੇ ਹਨ। ਸੰਸਰਦਾਨ ਦੇ ਅੰਦਰ ਆਇਆ, ਪਰਸਰਾਮ ਰੋਵੇ ਘਰ ਆਇਆ, ਕੋਈ ਫਰਿਆਦ ਹੀ ਨਹੀਂ ਉਹਨਾਂ ਦੀ ਸੁਣਨ ਵਾਲਾ।
ਅੰਧਾ ਜਗਤ ਅੰਧ ਵਰਤਾਰਾ,
ਉਹ ਅਗਿਆਨੀ ਜਗਤ ਹੈ, ਅਗਿਆਨਤਾਈ ਦੇ ਵਰਤਾਰੇ 'ਚ ਵਰਤ ਰਿਹਾ ਹੈ।
ਬਾਝ ਗੁਰੂ ਗੁਬਾਰਾ।
ਬਿਨਾਂ ਗੁਰਾਂ ਤੋਂ ਅਗਿਆਨ ਦਾ ਗੁਬਾਰ ਅਵਰਨ ਦਾ ਪੜਦਾ ਹਨੇਰਾ ਹੈ, ਬੜਾ ਭਾਰੀ ਗਾੜਾ।
ਹਉਮੈ ਮੇਰਾ ਕਰ ਕਰ ਵਿਗੁੱਤੇ,
ਇਹ ਹਉਮੈ ਕਰਕੇ ਆਪਦੀ ਦੇਹ ਦੀ ਮਿਹਰ ਕਰਕੇ ਪਦਾਰਥਾਂ ਦੀ ਬਹੁਤ ਸਾਰੇ ਬਗੁੱਤੇ ਖਰਾਬ ਹੋ ਰਹੇ ਹੈ।
ਕਿਹੋ ਚੱਲੈ ਨਾ ਚੱਲਦਿਆ ਨਾਲ।
ਕੋਈ ਪਦਾਰਥ ਵੀ ਚੱਲਦੇ ਹੋਏ ਨਾ ਪੁੱਤਰ ਨਾ ਇਸਤਰੀ ਨਾ ਪਦਾਰਥ ਕੋਈ ਵੀ ਨਾਲ ਨਹੀਂ ਚੱਲਦਾ ਹੈ ਪਰਲੋਕ ਨੂੰ।
ਗੁਰਮੁਖ ਹੋਵੈ ਸੋ ਨਾਮ ਧਿਆਵੈ,
ਇਸ ਕਰਕੇ ਗੁਰਮੁਖ ਸਾਰਿਆਂ ਦਾ ਮੋਹ ਛੱਡ ਕੇ ਜਿਹੜੇ ਹੁੰਦੇ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਹਨ,
ਸਦਾ ਹਰ ਨਾਮ ਸਮਾਲ।
ਸਦਾ ਸਦਾ ਪਰਮੇਸ਼ਰ ਦੇ ਨਾਮ ਨੂੰ ਯਾਦ ਕਰਦੇ ਹਨ ਵਿਹਾਰਾਂ 'ਚ ਵੀ।
ਸੱਚੀ ਬਾਣੀ ਹਰ ਗੁਣ ਗਾਵੈ,
ਇਹ ਸੱਚੀ ਹੈ ਸਤਿਗੁਰਾਂ ਦੀ ਬਾਣੀ, ਇਹਦੇ ਦੁਆਰਾ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਵੇ।
ਨਦਰੀ ਨਦਰ ਨਿਹਾਲ।
ਉਹਨਾਂ ਤੇ ਨਜ਼ਰੀ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ ਤੇ ਉਹ ਨਿਹਾਲ ਹੋ ਜਾਂਦੇ ਆ, ਬੰਧਨਾਂ ਤੋਂ ਰਹਿਤ ਹੋ ਜਾਂਦੇ ਆ। ਨਜ਼ਰੀ ਗੁਰੂ ਜੋ ਅਗਿਆਨ ਦ੍ਰਿਸ਼ਟੀ ਵਾਲੇ, ਉਹ ਜਦੋਂ ਗਿਆਨ ਵਾਲੀ ਦ੍ਰਿਸ਼ਟੀ ਕਰਦੇ ਆ, ਉਦੋਂ ਨਿਹਾਲ ਪ੍ਰਸੰਨ ਹੋ ਜਾਂਦੇ, ਉਹਨਾਂ ਚਿੱਤ ਪਰਮੇਸ਼ਰ ਨੂੰ ਨਿਹਾਲ ਵੇਖ ਲੈਂਦੇ ਆ ਗਿਆਨ ਦ੍ਰਿਸ਼ਟੀ ਕਰਕੇ।
ਸਤਿਗੁਰ ਗਿਆਨ ਸਦਾ ਘਟ ਚਾਨਣ,
ਸਤਿਗੁਰੂ ਸਾਹਿਬ ਜੀ ਦੇ ਗਿਆਨ ਕਰਕੇ ਸਦਾ ਹਿਰਦੇ 'ਚ ਪ੍ਰਕਾਸ਼ ਹੁੰਦਾ ਹੈ, ਨਿਰਾ ਭਰਮ ਅਵਸਥਾ ਪ੍ਰਾਪਤ ਹੁੰਦੀ ਹੈ।
ਅਮਰ ਸਿਰ ਬਾਦਸ਼ਾਹ।
ਗੁਰੂ ਮਹਾਰਾਜ ਸਾਹਿਬ ਕੈਸੇ ਬਾਦਸ਼ਾਹ ਦੇ ਸਿਰ ਤੇ ਵੀ ਅਮਰ ਹੈ ਹੁਕਮ ਹੈ। ਹਮਾਊਂ ਬਾਦਸ਼ਾਹ ਸੀ ਨਾ, ਆਕੜਿਆ ਸੀ ਗੁਰੂ ਅੰਗਦ ਸਾਹਿਬ ਦੇ ਸਾਹਮਣੇ, ਤਲਵਾਰ ਨੂੰ ਕਬਜ਼ੇ ਨੂੰ ਹੱਥ ਪਾਉਣ ਲੱਗੇ ਤੇ ਕਬਜ਼ੇ ਨਾਲ ਹੀ ਜੁੜ ਗਿਆ। ਮਹਾਰਾਜ ਕਹਿੰਦੇ ਜਿੱਥੇ ਤਲਵਾਰ ਚੱਕਣੀ ਸੀ ਸੂਰੀ ਸ਼ਾਹ ਤੇ ਸ਼ੇਰ ਸ਼ਾਹ ਦੇ ਉੱਤੇ, ਸਲੇਮ ਸ਼ਾਹ ਤੇ, ਉੱਥੋਂ ਕਾਇਰ ਹੋ ਕੇ ਆਇਆ। ਅੱਜ ਗੁਰੂ ਘਰ ਤੇ ਤਲਵਾਰ ਚੱਕਦਾ, ਮੁੱਠੇ ਨਾਲ ਕਬਜ਼ੇ ਨਾਲ ਹੀ ਹੱਥ ਜੁੜੇ, ਜੇ ਮਰ ਜੇ ਫਿਰ ਕੀ ਕਰੇਗਾ? ਫਿਰ ਪਛਤਾਵਾ ਕੀਤਾ, ਮਹਾਰਾਜ ਦੇ ਚਰਨੀ ਪਿਆ, ਤਾਂ ਕਬਜ਼ੇ ਨਾਲ ਹੱਥ ਚੁੱਕਿਆ ਸੀ ਸਾਧ ਸੰਗਤ ਜੀ। ਕਿਉਂ ਬਾਦਸ਼ਾਹ ਦੇ ਸਿਰ ਤੇ ਵੀ ਮਹਾਰਾਜ ਦਾ ਹੁਕਮ ਹੀ ਹੈ, ਬਾਦਸ਼ਾਹ ਵੀ ਹੁਕਮ ਤੋਂ ਉਲਟ ਨਹੀਂ ਚੱਲ ਸਕਦੇ। ਅਮਰ ਸਿਰ ਬਾਦਸ਼ਾਹ, ਇਸੇ ਪ੍ਰਕਾਰ ਬਾਦਸ਼ਾਹ ਜੋ ਬ੍ਰਹਮਾ ਆਦਿਕ ਹੈ, ਉਹਨਾਂ ਤੇ ਵੀ ਮਹਾਰਾਜ ਦਾ, ਗੁਰਾਂ ਦਾ, ਪਰਮੇਸ਼ਰ ਦਾ ਹੁਕਮ ਹੈ।
ਅਨਦਿਨ ਭਗਤ
ਸਾਰੇ ਹੁਕਮ ਵਿੱਚ ਹੀ ਚੱਲਦੇ ਹਨ।
ਅਨਦਿਨ ਭਗਤ ਕਰਹਿ ਦਿਨ ਰਾਤੀ,
ਜਿਵੇਂ ਤੀਜੇ ਪਾਤਸ਼ਾਹ ਦੇ ਹਜ਼ੂਰ ਅਕਬਰ ਨੰਗੇ ਪੈਰੀਂ ਆਇਆ ਸੀ, ਪਾਵੜੇ ਵੀ ਨਹੀਂ ਵਿਛਾਏ। ਮਹਾਰਾਜ ਨੇ ਕਹੀ ਜਦੋਂ ਬੌਲੀ ਦਾ ਕਲ ਟੁੱਟੂ ਉਦੋਂ ਚਿਤੌੜ ਛੁੱਟੇਗਾ। ਇਹ ਸਤਿਗੁਰਾਂ ਦਾ ਬਚਨ ਸੁਣ ਕੇ ਇਹਨੂੰ ਧੀ ਬਾਰਾਂ ਸਾਲ ਚਿਤੌੜਗੜ੍ਹ ਦਾ ਕਿਲ੍ਹਾ ਨਹੀਂ ਛੁੱਟਿਆ, ਯਤਨ ਕਰਦਾ ਰਿਹਾ ਸੀ। ਇਸ ਪ੍ਰਕਾਰ ਗੁਰੂ ਸਾਹਿਬ ਦੀ ਸ਼ਰਨ ਵਿੱਚ ਆਇਆ ਸੀ।
ਅਨਦਿਨ ਭਗਤ ਕਰਹਿ ਦਿਨ ਰਾਤੀ।
ਰਾਤ ਨੇ ਗੁਰਮੁਖ ਭਗਤੀ ਕਰਦੇ ਹੈ, ਉਹਨੂੰ ਅਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਹੋ ਗਿਆ ਹੈ, ਨਿਰੰਤਰ ਇੱਕ ਰਸ।
ਰਾਮ ਨਾਮ ਸਚ ਲਾਹਾ,
ਰਾਮ ਦੇ ਨਾਮ ਦਾ ਸੱਚਾ ਲਾਭ ਪ੍ਰਾਪਤ ਹੋਇਆ ਉਹਨਾਂ ਨੂੰ।
ਨਾਨਕ ਰਾਮ ਨਾਮ ਨਿਸਤਾਰਾ।
ਸਤਿਗੁਰੂ ਜੀ ਨੇ ਕਹਿੰਦੇ ਨੇ ਰਾਮ ਦਾ ਨਾਮ ਜਪਣੇ ਕਰਕੇ ਜੀਆਂ ਦਾ ਨਿਸਤਾਰਾ ਹੁੰਦਾ ਹੈ।
ਸ਼ਬਦ ਰਤੇ ਹਰ ਪਾਹਾ।
ਜੋ ਗੁਰਾਂ ਦੇ ਸ਼ਬਦ ਚ ਰੰਗੇ ਉਹਨਾਂ ਨੇ ਹਰੀ ਨੂੰ ਪਾਹਾ ਪ੍ਰਾਪਤ ਕੀਤਾ ਹੈ। ਹਰੀ ਉਹਨਾਂ ਦੇ ਪਾਸ ਹੀ ਹੈ।
ਸੋਰਠ ਮਹੱਲਾ
ਹਰੀ ਦਾ ਪਾਹ ਚੜਿਆ, ਉਹਨਾਂ ਨੂੰ ਰੰਗ ਚੜਿਆ ਹੈ।
ਸੋਰਠ ਮਹੱਲਾ ਤੀਜਾ। ਦਾਸਨ ਦਾਸ ਹੋਵੈ ਤਾਂ ਹਰ ਪਾਏ,
ਇਹ ਭਾਈ ਹਰੀ ਅਕਾਲ ਪੁਰਖ ਦੀ ਪ੍ਰਾਪਤੀ ਤਾਂ ਹੁੰਦੀ ਹੈ ਜੋ ਮਹਾਰਾਜ ਦੇ ਸੇਵਕ ਸੰਤ ਭਗਤ ਹੈ, ਉਹਨਾਂ ਦਾਸਾਂ ਦਾ ਦਾਸ ਮਨ ਬਾਣੀ ਸਰੀਰ ਕਰਕੇ ਹੋਵੇ ਤਾਂ ਹਰੀ ਅਕਾਲ ਪੁਰਖ ਨੂੰ ਪਾ ਸਕਦਾ ਹੈ। ਮਹਾਰਾਜ ਦਾਸਨ ਦਾਸ ਕਿਵੇਂ ਬਣਨਾ?
ਵਿੱਚੋਂ ਆਪ ਗਵਾਈ।
ਵਿੱਚੋਂ ਆਪਾ ਭਾਅ ਪਾਈ ਹੰਕਾਰ ਗਵਾ ਦੇਵੇ।
ਭਗਤਾਂ ਕਾ ਕਾਰਜ ਹਰ ਆਨੰਦ ਹੈ,
ਭਗਤਾਂ ਦਾ ਕਾਰਜ ਜਿਹੜਾ ਹੈ ਉਹ ਹਰੇਕ ਕੰਮ ਜਿਹੜਾ ਹੈ ਵਾਹਿਗੁਰੂ ਕਰਦਾ ਹੈ ਆਪ।
ਅਨਦਿਨ ਹਰ ਗੁਣ ਗਾਈ।
ਉਹ ਤਾਂ ਰਾਤ ਨੇ ਭਗਤਾਂ ਦਾ ਕਾਰਜ ਅੰਦਰ ਹਰ ਗੁਣ ਗਾਏ। ਭਗਤਾਂ ਦਾ ਕੰਮ ਹੈ ਰਾਤ ਨੂੰ ਹਰੀ ਦੇ ਗੁਣ ਗਾਉਂਦੇ ਆ ਤੇ ਹਰੀ ਭਗਤਾਂ ਨੂੰ ਆਨੰਦ ਬਖਸ਼ਦਾ। ਆਨੰਦ ਸਰੂਪ ਹਰੀ ਹੈ, ਉਹ ਭਗਤਾਂ ਦੇ ਤਾਂ ਆਨੰਦ ਹੀ ਕਰੀ ਰੱਖਦਾ ਹਰ ਵਕਤ, ਕਦੇ ਉਹਨਾਂ ਨੂੰ ਸੋਗ ਨਹੀਂ ਪੈਣ ਦਿੱਤਾ। ਭਗਤਾਂ ਦਾ ਕੰਮ ਹੈ ਹਰੀ ਦੇ ਨਿਤ ਗੁਣ ਗਾਉਣੇ, ਵਾਹਿਗੁਰੂ ਦਾ ਕੰਮ ਹੈ ਹਰੀ ਆਪ ਦਾ ਆਨੰਦ ਬਖਸ਼ਦਾ, ਆਨੰਦ ਸਰੂਪ ਕਰ ਦਿੰਦਾ ਭਗਤਾਂ ਦੇ ਤਾਈਂ।
ਸ਼ਬਦ ਸ਼ਬਦ
ਭਗਤਾਂ ਦਾ ਕੰਮ ਇਹ ਹੈ ਕਿ ਹਰੀ ਦੇ ਆਨੰਦ 'ਚ ਹੀ ਮਸਤ ਰਹਿੰਦੇ ਆ, ਰਾਤ ਨੂੰ ਹਰੀ ਦੇ ਗੁਣਾਂ ਨੂੰ ਗਾਉਂਦੇ ਤਾਂ ਆਨੰਦ ਰਹਿੰਦਾ ਉਹਨਾਂ ਨੂੰ।
ਸ਼ਬਦ ਰਤੇ ਸਦਾ ਇਕ ਰੰਗੀ,
ਜਿਹੜੇ ਗੁਰੂ ਸਾਹਿਬ ਦੇ ਸ਼ਬਦ 'ਚ ਰੰਗੇ ਹੋਏ ਹੈ, ਸਦਾ ਇੱਕ ਰੰਗੀ ਯਕ ਰੰਗ ਇੱਕੋ ਹੀ ਰੂਪ ਹੋ ਗਏ ਮਹਾਰਾਜ ਵਿੱਚ।
ਹਰ ਸਿਉ ਰਹੇ ਸਮਾਈ।
ਜਿਵੇਂ ਸਮੁੰਦਰ 'ਚ ਨਦੀਆਂ ਸਮਾਈਆਂ ਰਹਿੰਦੀਆਂ, ਐ ਹਰੀ 'ਚੋਂ ਮਿਲੇ ਰਹਿੰਦੇ, ਭੇਦ ਹੋਏ ਰਹਿੰਦੇ ਐ।
ਹਰ ਜੀਉ ਸਾਚੀ ਨਦਰ ਤੁਮਾਰੀ,
ਹੇ ਹਰੀ ਅਕਾਲ ਪੁਰਖ ਜੀ, ਆਪ ਜੀ ਦੀ ਜਿਹੜੀ ਕਿਰਪਾ ਦ੍ਰਿਸ਼ਟੀ ਹੈ ਇਹ ਸਚਾਈ ਵਾਲੀ ਸੱਚੀ ਹੈ।
ਆਪਣਿਆਂ ਦਾਸਾਂ ਨੂੰ ਕਿਰਪਾ ਕਰ ਪਿਆਰੇ,
ਹੇ ਮੇਰੇ ਪਿਆਰੇ, ਆਪ ਦੇ ਸੇਵਕਾਂ ਦੇ ਉੱਤੇ ਜਿਵੇਂ ਪਿਛਲਿਆਂ ਤੇ ਕਿਰਪਾ ਕਰਦੇ ਰਹੇ ਹੋ, ਹੁਣ ਵਰਤਮਾਨ ਸਮੇਂ ਦੇ ਉੱਤੇ ਵੀ ਕਿਰਪਾ ਦ੍ਰਿਸ਼ਟੀ ਕਰੋ ਆਪਦੇ ਸੇਵਕਾਂ ਤੇ।
ਰਾਖੋ ਪੈਜ ਹਮਾਰੀ।
ਸਾਡੀ ਜਿਹੜੀ ਪ੍ਰਤਿਗਿਆ ਆਪਦੀ ਹਰ ਵਕਤ ਭਗਤੀ ਕਰਨ ਦੀ, Simran ਕਰਨਾ, ਆਪ ਜਪਣਾ ਜਪਾਉਣਾ, ਇਹ ਸਾਡੀ ਪੈ ਜਿਹੜੀ ਪ੍ਰਤਿਗਿਆ ਕੀਤੀ ਹੋਈ ਹੈ ਲਾਜ, ਆਪ ਹੀ ਰੱਖਣਾ ਕਰੋ।
ਰਹਾਉ। ਸ਼ਬਦ ਸਲਾਹੀ ਸਦਾ ਹਉ ਜੀਵਾ।
ਅਸੀਂ ਤਾਂ ਮਹਾਰਾਜ ਗੁਰਾਂ ਦੇ ਸ਼ਬਦ ਕਰਕੇ ਆਪ ਦੀ ਸਿਫਤ ਕਰਦੇ ਹਾਂ ਤੇ ਸਦਾ ਹੀ ਜੀਵਨ ਮੁਕਤੀ ਨੂੰ ਪਾ ਕੇ ਜਿਉਂਦੇ ਹਾਂ।
ਗੁਰਮਤੀ ਭਉ ਭਾਗਾ।
ਇਹਨਾਂ ਸਤਿਗੁਰਾਂ ਦੀ ਮਤੀ ਸਿੱਖਿਆ ਕਰਕੇ ਜੰਮਣ ਮਰਨ ਦਾ ਭੈ ਭੱਜ ਗਿਆ ਹੈ।
ਮੇਰਾ ਪ੍ਰਭ ਸਾਚਾ ਅਤਿ ਸੁਆਲਿਓ।
ਮੇਰਾ ਸੱਚਾ ਵਾਹਿਗੁਰੂ ਅਤਿਅੰਤ ਸਲਾਹੁਣੇ ਯੋਗ ਹੈ, ਸਵਾਲਿਓ ਸੁੰਦਰ ਹੈ, ਸਾਰਿਆਂ ਨੂੰ ਸਵਾਰਨੇ ਵਾਲਾ ਹੈ।
ਗੁਰ ਸੇਵਿਆ ਚਿਤ ਲਾਗਾ।
ਜਿਨ੍ਹਾਂ ਜਿਨ ਗੁਰੂ ਸਾਹਿਬ ਦੁਆਰਾ ਸੇਵਿਆ ਉਹਨਾਂ ਚਿੱਤ ਪਰਮੇਸ਼ਰ 'ਚ ਲੱਗਾ ਹੈ।
ਸਾਚਾ ਸ਼ਬਦ ਸੱਚੀ ਸੱਚ ਬਾਣੀ।
ਸੱਚਾ ਹੈ ਸ਼ਬਦ ਬ੍ਰਹਮ ਆਪ, ਸੱਚੀ ਉਹਦੀ ਨਿਸ਼ਚੈ ਕਰਕੇ ਸਤਨਾਮ ਰੂਪ ਬਾਣੀ ਹੈ, ਧੁਰ ਕੀ ਬਾਣੀ ਆਈ, ਵੇਦ ਸ਼ਾਸਤਰ ਵੀ ਸੁਰਤੀ ਸਿਮਰਤੀ ਮਈ ਆਗਿਆ ਰੂਪ ਬਾਣੀ ਹੈ। ਸਾਚਾ ਸ਼ਬਦ ਸੱਚਾ ਮਹਾਰਾਜ ਦਾ ਉਪਦੇਸ਼ ਹੈ, ਸੱਚੀ ਸੱਚ ਨਿਸ਼ਚੈ ਕਰਕੇ ਸਰੂਪ ਦੇ ਨਿਸ਼ਚੈ ਕਰਾਉਣ ਵਾਲੀ ਬਾਣੀ ਹੈ।
ਸੋ ਜਨ ਅਨ ਦਿਨ ਜਾਗਾ।
ਉਹ ਰਾਤ ਨੂੰ ਸੱਚਾ ਸਾਹਿਬ ਸ਼ਬਦ ਬ੍ਰਹਮ ਹੈ, ਸੱਚੀ ਉਹਦੀ ਨਿਸ਼ਚੈ ਕਰਕੇ ਬਾਣੀ ਬਣਾਵਟ ਹੈ, ਜਿਹੜਾ ਪਸਾਰਾ ਬਣਾਇਆ ਇੱਕ ਤੋਂ ਅਨੇਕਾਂ ਰੂਪ ਸਾਖੀ ਰੂਪ ਹੋ ਕੇ ਹੋਇਆ ਹੈ, ਇਹ ਵੀ ਉਹਦੀ ਬਣਾਵਟ ਵੀ ਸੱਚੀ ਹੈ।
ਸੋ ਜਨ ਅਨ ਦਿਨ ਜਾਗਾ।
ਉਹ ਜਨ ਜੀ ਨੂੰ ਇਹ ਸਮਝ ਪੈ ਗਈ ਹੈ ਕਿ ਆਪ ਸਤ ਕੀਆ ਸਭ ਸਤ, ਉਹ ਰਾਤ ਨੇ ਗਿਆਨ ਚ ਜਾਗ ਪਿਆ, ਬਵਰਤਵਾਦ ਹੈ। ਜਿਵੇਂ ਜਲ ਲਹਿ ਰੂਪ ਹੋ ਕੇ ਜਲ ਹੀ ਰਹਿੰਦਾ ਹੈ, ਸੋਨਾ ਗਹਿਣਾ ਵਰ ਕੇ ਸੋਨਾ ਹੀ ਰਹਿੰਦਾ ਹੈ, ਜਿਹੜੇ ਤਾਗੇ ਬਸਤਰ ਬਣ ਕੇ ਫੇਰ ਵੀ ਤੰਦ ਹੀ ਰਹਿੰਦੇ ਹੈ। ਇਸੇ ਪ੍ਰਕਾਰ ਸਾਹਿਬ ਮਿੱਟੀ ਦੇ ਭਾਂਡੇ ਭਾਂਡੇ ਬਣ ਕੇ ਵੀ ਮਿੱਟੀ ਹੀ ਰਹਿੰਦੇ ਹੈ। ਇਸੇ ਪ੍ਰਕਾਰ ਲੋਹੇ ਦੇ ਸ਼ਸਤਰ ਲੋਹਾ ਸ਼ਸਤਰ ਬਣ ਕੇ ਵੀ ਲੋਹਾ ਹੀ ਰਹਿੰਦੇ ਹੈ। ਇਸ ਪ੍ਰਕਾਰ ਹੈ ਉਹ ਰਾਤ ਨੇ ਜਾਗ ਪਿਆ ਮਨ ਸਰਬ ਰੂਪ ਵਿੱਚ ਪਰਮੇਸ਼ਰ ਨੂੰ ਵੇਖਦਾ ਹੈ।
ਮਹਾ ਗੰਭੀਰ ਸਦਾ ਸੁਖ ਦਾਤਾ।
ਅਤੇ ਮਹਾ ਗੰਭੀਰ ਡੂੰਘੇ ਤੋਂ ਡੂੰਘੇ ਪਤਾਲਾਂ ਦਾ ਪਤਾਲ ਰੂਪ ਹੈ, ਸਦਾ ਸਦਾ ਸੁਖਾਂ ਦਾ ਦਾਤਾ ਹੈ।
ਤਿਸ ਕਾ ਅੰਤ ਨਾ ਪਾਇਆ।
ਉਸ ਵਾਹਿਗੁਰੂ ਦਾ ਲੋਕ ਪਰਲੋਕ ਕਰਕੇ ਕਿਸੇ ਨੇ ਅੰਤ ਨਹੀਂ ਪਾਇਆ ਹੈ।
ਪੂਰੇ ਗੁਰ ਕੀ
ਜਿਵੇਂ ਵਿਰਾਟ ਰੂਪ ਵੇਖ ਕੇ ਕ੍ਰਿਸ਼ਨ ਜੀ ਦਾ ਅਰਜਨ ਡਰ ਗਿਆ ਸੀ, ਸਕੋਚ ਗਿਆ ਸੀ, ਕਹਿੰਦਾ ਮੇਥੋਂ ਐਡਾ ਸਰੂਪ ਨਹੀਂ ਵੇਖਿਆ ਜਾਂਦਾ, ਨਿੱਕਾ ਜਿਹਾ ਰੂਪ ਧਾਰ ਕੇ ਮੈਨੂੰ ਹੁਣ ਦਰਸ਼ਨ ਦਿਓ, ਜਿਹਾ ਜਿਹਾ ਅੱਗੇ ਸਰੂਪ ਸੀ। ਇਸ ਪ੍ਰਕਾਰ ਉਸ ਪਰਮੇਸ਼ਰ ਦਾ ਵਿਰਾਟ ਰੂਪ ਦਾ ਜਿਵੇਂ ਅਰਜਨ ਨਹੀਂ ਅੰਤ ਪਾ ਸਕਿਆ ਸੀ, ਇਵੇਂ ਮਹਾਰਾਜ ਲੱਖਾਂ ਆਕਾਸ਼ ਦੇ ਪਤਾਲ ਅੱਖ ਦੇ ਫੁਰਕ 'ਚ ਦਿਖਾ ਤੇ ਪੀਰ ਦੇ ਬੇਟੇ ਨੂੰ, ਉਹ ਅੰਤ ਨਹੀਂ ਆਕਾਸ਼ਾਂ ਤੇ ਪਤਾਲਾਂ ਦਾ ਹੀ ਪਾ ਸਕਿਆ ਸੀ। ਉਸ ਵਾਹਿਗੁਰੂ ਦਾ ਅੰਤ ਕਿਸ ਨੂੰ ਪਾਉਣਾ ਸੀ?
ਪੂਰੇ ਗੁਰ ਕੀ ਸੇਵਾ ਕੀਨੀ।
ਉਸ ਪੂਰੇ ਸਤਿਗੁਰਾਂ ਦੀ ਜਿਨ੍ਹਾਂ ਜਿਨ੍ਹਾਂ ਸੇਵਾ ਟਹਿਲ ਕੀਤੀ ਹੈ,
ਅਚਿੰਤ ਹਰ ਮਨ ਵਸਾਇਆ।
ਉਹਨਾਂ ਦੇ ਮਨ 'ਚ ਹਰੀ ਨੇ ਚਿਤਵਣੀ ਤੋਂ ਰਹਿਤ ਅਕਸ ਮਾਤਰੀ ਮਨ 'ਚ ਵਸਾ ਦਿੱਤਾ, ਸਾਰੀਆਂ ਚਿੰਤਾ ਤੋਂ ਰਹਿਤ ਕਰਕੇ ਮਨ 'ਚ ਵਸਾ ਦਿੱਤਾ ਸਰੂਪ।
ਮਨ ਤਨ ਨਿਰਮਲ ਸਦਾ ਸੁਖ ਅੰਤਰ।
ਮਨ ਤੇ ਤਨ ਜਿਹਨਾਂ ਨਿਰਮਲ ਹੈ, ਸੁੱਧ ਹੈ, ਮਨ ਕਰਕੇ ਵੀ ਕੋਈ ਔਗਣ ਨਹੀਂ ਕਰਦੇ, ਚਿਤਵ ਦੇ ਵਿਕਾਰ, ਤਨ ਕਰਕੇ ਵੀ ਗੁਨਾਹ ਨਹੀਂ ਕਰਦੇ। ਸਦਾ ਉਹਨਾਂ ਨੂੰ
ਮਨ ਤਨ ਨਿਰਮਲ ਸਦਾ ਸੁਖ ਅੰਤਰ,
ਉਹਨਾਂ ਦੇ ਅੰਦਰ ਸਦਾ ਸੁਖ ਰਹਿਣ ਵਾਲਾ ਅਵਿਨਾਸੀ ਸੁਖ ਬ੍ਰਹਮਾਨੰਦ ਹੈ ਅੰਦਰ।
ਵਿੱਚੋਂ ਭਰਮ ਚੁਕਾਇਆ।
ਜਿਹੜਾ ਭਰਮ ਸੀ ਨਾ ਜੀਵ ਇਸ ਦੇ ਭੇਦ ਦਾ, ਉਹਨਾਂ ਨੂੰ ਚੁਕਾ ਦਿੱਤਾ ਹੈ।
ਹਰ ਕਾ ਮਾਰਗ ਸਦਾ ਪੰਥ ਵਿਖੜਾ,
ਜਿਹੜਾ ਹਰੀ ਦਾ ਮਾਰਗ ਰਸਤਾ ਹੈ ਨਾ ਭਾਈ, ਇਹ ਸਦਾ ਪੰਥ ਵਿਖੜਾ ਕਠਨ ਹੈ। ਪੰਜ ਕੋਸ ਲੰਘ ਕੇ ਜਾਣਾ ਪੈਂਦਾ ਹੈ। ਅਤੇ ਹਰੀ ਦਾ ਮਾਰਗ ਜਿਹੜਾ ਸਾਰੇ ਦੁਨੀਆ ਦੇ ਮਾਰਗਾਂ ਵਿੱਚੋਂ ਬੜਾ ਕੰਠ ਕੰਠ ਹੈ, ਖੰਡੇ ਧਾਰ ਜਿਹੜਾ ਹੈ, ਗੁਰਸਿੱਖੀ ਬਰੀਕ ਹੈ, ਖੰਡੇ ਧਾਰ ਗਲੀ ਅਤ ਭੀੜੀ, ਉੱਥੇ ਟਿਕੇ ਨਾ ਭੋਣਾ ਚੱਲ ਨਾ ਸਕੇ ਉੱਪਰ ਕੀੜੀ, ਕੀੜੀ ਜਿੰਨੀ ਵੀ ਹੰਗਤਾ ਨਾਲ ਨਹੀਂ ਚੱਲਿਆ ਜਾ ਸਕਦਾ। ਇਸ ਕਰਕੇ ਹਰ ਕਾ ਮਾਰਗ
ਕੋ ਪਾਏ ਹਰ ਕਾ ਮਾਰਗ ਸਦਾ ਪੰਥ ਵਿਖੜਾ,
ਜਿਹੜਾ ਹਰੀ ਦੇ ਮਾਰਗ ਰਸਤੇ ਚੱਲਦਾ ਹੈ, ਸਦਾ ਇਹ ਪੈਂਡਾ ਵਿਖੜਾ ਕਠਨ ਹੈ ਲੰਘਣਾ।
ਕੋ ਪਾਏ ਗੁਰ ਵਿਚਾਰਾ।
ਕੋਈ ਕੋਈ ਹੈ ਜਿਹੜਾ ਗੁਰਾਂ ਦੀ ਵਿਚਾਰ ਦੁਆਰਾ ਦੇਹ ਦੀ ਹੰਗਤਾ ਛੱਡ ਕੇ ਪਾਉਂਦਾ ਹੈ।
ਹਰ ਕੈ ਰੰਗ ਰਾਤਾ ਸਭ ਦੇ ਮਾਤਾ,
ਹਰੀ ਦਾ ਮਾਰਗ ਜਿਹੜੀ ਭਾਵ ਭਗਤੀ ਕਰਨੀ ਹੈ, ਖੰਨਿਓ ਤਿੱਖੀ ਬਾਲੋਂ ਨਿੱਕੀ, ਇਸ ਮਾਰਗ ਜਾਣਾ ਪੈਂਦਾ, ਉਹ ਸਦਾ ਵਿਖੜਾ ਕਠਿਨ ਪੰਥ ਹੈ, ਔਖਾ ਹੈ ਚੱਲਣਾ। ਕੋ ਪਾਏ
ਕੋ ਪਾਏ ਗੁਰ ਵਿਚਾਰਾ।
ਗੁਰਾਂ ਦੀ ਵਿਚਾਰ ਦੁਆਰਾ ਕੋਈ ਭਾਈ ਪ੍ਰਾਪਤ ਕਰ ਸਕਦਾ ਇਸ ਰੂਪ ਦੇ ਵਿਚਾਰ ਨੂੰ।
ਹਰ ਕੈ ਰੰਗ ਰਾਤਾ ਸਭ ਦੇ ਮਾਤਾ,
ਮਹਾਰਾਜ ਵਿਚਾਰ ਕੌਣ ਪਾ ਸਕਦਾ? ਕਹਿੰਦੇ ਜੋ ਹਰੀ ਦੇ ਪ੍ਰੇਮ ਰੰਗ ਚ ਰਤਾ ਹੋਇਆ, ਸ਼ਬਦ ਵਿੱਚ ਗੁਰਾਂ ਦੇ ਉਪਦੇਸ਼ ਜਿਨ੍ਹਾਂ ਦਾ ਮਨ ਮਸਤ ਹੋ ਗਿਆ ਹੈ, ਜਿਨ੍ਹਾਂ ਨੇ ਦੇਹ ਦੀ ਹੰਗਤਾ ਛੱਡ ਦਿੱਤੀ ਹੈ, ਜਿਨ੍ਹਾਂ ਨੇ ਵਿਕਾਰ ਕਾਮ ਆਦਿਕਾਂ ਦਾ ਤਿਆਗ ਕਰਤਾ ਹੈ, ਉਹ ਹਰੀ ਦੇ ਰੰਗ ਚ ਰਤਾ ਹੋਇਆ ਹੈ, ਸ਼ਬਦਾ ਸਦਾ ਬ੍ਰਹਮ ਵਿੱਚ ਮਸਤ ਹੈ।
ਹਉਮੈ ਤਜੇ ਵਿਕਾਰਾ। ਨਾਨਕ ਨਾਮ ਰਤਾ ਇਕ ਰੰਗੀ,
ਸਤਿਗੁਰੂ ਜੀ ਕਹਿੰਦੇ ਜੋ ਉਹ ਨਾਮ ਚ ਰੰਗਿਆ ਹੋਇਆ ਗੁਰਮੁਖੋ, ਉਹ ਇੱਕ ਰੰਗੀ ਯੱਕ ਰੰਗੀ ਹੋ ਗਿਆ, ਇੱਕੋ ਹੀ ਰੂਪ ਹੋ ਗਿਆ ਉਲਟ ਕੇ।
ਸ਼ਬਦ ਸਵਾਰਨ ਹਾਰਾ।
ਇਹ ਗੁਰੂ ਸਾਹਿਬ ਦਾ ਸ਼ਬਦ ਹੈ ਸਵਾਰਨ ਵਾਲਾ ਜੀਆਂ ਦੇ ਦੇਹ ਮਾਨ ਆਦਿਕਾਂ ਨੂੰ ਮੇਟ ਕੇ।